ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸੌਰੀ ਆ ਬਈ ਤੁਹਾਨੂੰ ਵਲੌਗ ਨਹੀਂ ਪਾ ਰਹੇ, ਕਿਉਂਕਿ ਵਲੌਗ ਬਣਾਉਣੇ ਮੇਰੇ ਵਾਸਤੇ ਬਹੁਤ ਮੁਸ਼ਕਲ ਹੋ ਰਹੇ। ਮੈਨੂੰ ਸਮਝ ਨਹੀਂ ਆਉਂਦਾ ਮੈਂ ਕਿਸ ਚੀਜ਼ ਤੇ ਬਣਾਵਾਂ ਜਾਂ ਕਿਸ ਤੇ ਨਾ ਬਣਾਵਾਂ। ਤੇ ਐਂਡ ਤੇ ਜਾ ਕੇ, ਕਿਉਂਕਿ ਇੱਕ ਸਾਡੇ ਕੋਲ ਸਿਰਫ ਵੀਕਐਂਡ ਹੀ ਹੁੰਦਾ, ਸੈਟਰਡੇ ਸੰਡੇ ਹੀ ਹੁੰਦਾ, ਜਦੋਂ ਅਸੀਂ ਜਾਂ ਕੋਈ ਵਲੌਗ ਬਣਾ ਸਕਦੇ ਹਾਂ ਜਾਂ ਘਰ ਦੀਆਂ ਸਫਾਈਆਂ ਕਰ ਸਕਦੇ ਹਾਂ ਤੇ ਸਾਰਾ ਕੁਝ ਕਰ ਸਕਦੇ ਹਾਂ। ਪਰ ਫਿਰ ਵੀ ਮੈਂ ਥੋੜੀ ਬਹੁਤੀ ਕੋਸ਼ਿਸ਼ ਕੀਤੀ ਆ। ਤੁਹਾਨੂੰ ਮੈਂ ਦੱਸ ਦਿੰਦੀ ਆ ਕਿ ਸਾਡਾ ਸੈਟਰਡੇ ਕਿੱਦਾਂ ਹੁੰਦਾ। ਸਭ ਤੋਂ ਪਹਿਲਾਂ ਤਾਂ ਮੈਂ ਅੱਜ ਕੰਮ ਤੋਂ ਆਈ, ਢਾਈ ਤਿੰਨ ਵਜੇ ਮੈਂ ਕੰਮ ਤੋਂ ਆ ਗਈ, ਆ ਕੇ ਚਾਹ ਪਾਣੀ ਪੀਤਾ। ਉਸ ਤੋਂ ਬਾਅਦ ਹਸਬੈਂਡ ਦੇ ਨਾਲ ਮੈਂ ਗਈ ਚਲੀ ਗਰੋਸਰੀ ਕਰਨ। ਤੇ ਤੁਸੀਂ ਦੇਖ ਲਓ ਕਿ ਗਰੋਸਰੀ ਮੈਂ ਹਜੇ ਗਰੋਸਰੀ ਮੈਂ ਹਜੇ ਕਰਕੇ ਆਈ ਆ, ਹਜੇ ਸਾਰੀ ਸਮੇਟੀ ਨਹੀਂ ਆ, ਇਦਾਂ ਦੀ ਇਦਾਂ ਹੀ ਪਈ ਹੋਈ ਆ। ਇਹ ਸਾਰੀ ਹਜੇ ਸਮੇਟਣੀ ਬਾਕੀ ਆ, ਕਿਉਂਕਿ ਇੱਥੇ ਇਹ ਤਾਂ ਹੈ ਨਹੀਂ ਇੰਡੀਆ ਵਾਂਗੂ ਵੀ ਘਰ ਦਾ ਸਾਰਾ ਕੁਛ ਆ, ਮੱਝ ਚੋਲਾਂਗੇ ਚਾਹ ਬਣ ਜੂਗੀ। ਇੱਥੇ ਤਾਂ ਚਾਹ ਵਾਸਤੇ ਵੀ ਤੁਹਾਨੂੰ ਇੰਤਜ਼ਾਮ ਕਰਕੇ ਬਹਿਣਾ ਪੈਂਦਾ। ਤਾਂ ਇਸ ਕਰਕੇ ਜਿਹੜੀ ਗਰੋਸਰੀ ਉਹ ਕਰਨੀ ਸੈਟਰਡੇ ਜ਼ਰੂਰੀ ਹੁੰਦੀ ਆ। ਬਸ ਹੁਣ ਗਰੋਸਰੀ ਕਰਕੇ ਆਈ ਆ ਤੇ ਅੱਜ ਮੈਂ ਸੋਚਿਆ ਅੱਜ ਦਾ ਜਿਹੜਾ ਵਲੌਗ ਆ ਥੋੜਾ ਜਿਹਾ ਹਟ ਕੇ ਬਣਾਉਣਾ ਚਾਹ ਰਹੀ ਹਾਂ, ਹੈ ਤਾਂ ਕੁਕਿੰਗ ਦੇ ਰਿਲੇਟਡ, ਪਰ ਥੋੜਾ ਜਿਹਾ ਹਟ ਕੇ ਮੋਮੋਸ ਬਣਾਉਣ ਲੱਗੀ ਆ। ਮੈਂ ਵੀ ਫਸਟ ਟਾਈਮ ਟਰਾਈ ਕਰਨੇ, ਕਿਉਂਕਿ ਅੱਗੇ ਕਦੇ ਨਹੀਂ ਬਣਾਇਆ, ਪਰ ਮੈਨੂੰ ਕੁਕਿੰਗ ਦਾ ਬਹੁਤ ਸ਼ੌਂਕ ਆ, ਇਸ ਕਰਕੇ ਬਣਾਉਣ ਲੱਗੀ ਆ ਕਿ ਵੈਜ ਜਿਹੜੇ ਆ ਮੋਮੋਸ ਉਹ ਕਿੱਦਾਂ ਬਣਦੇ ਨੇ। ਤੇ ਚਲੋ ਤੁਹਾਨੂੰ ਦਿਖਾਉਂਦੇ ਆ ਅੱਗੇ ਵਲੌਗ। ਲੈ ਰਹੇ ਆ ਪਿਆਜ਼, ਪਿਆਜ਼ ਤੋਂ ਬਾਅਦ ਮੈਂ ਬੰਦ ਗੋਭੀ ਮੇਰੇ ਕੋਲ ਹੈਗੀ ਦੋ ਤਰ੍ਹਾਂ ਦੀ, ਇੱਕ ਹੈਗੀ ਆ ਵਾਈਟ ਕਲਰ ਦੀ ਤੇ ਇੱਕ ਹੈਗੀ ਇਹ ਵਾਲੀ। ਤੇ ਉਹਦੇ ਤੋਂ ਬਾਅਦ ਮੈਂ ਲੈ ਰਹੀ ਹਾਂ ਗਾਜਰਾਂ, ਤੇ ਉਹਨਾਂ ਨੂੰ ਜਿਹੜਾ ਵਾ ਕ੍ਰਸ਼ ਕਰ ਲੈਣਾ ਤੇ ਕ੍ਰਸ਼ ਕਰਕੇ ਉਹਦੀ ਸਟਫਿੰਗ ਬਣਾਉਣੀ ਆ। ਮੈਂ ਹੁਣ ਉਹਨੂੰ ਕ੍ਰਸ਼ ਕਰਨ ਲੱਗੀ ਆ। ਸਭ ਤੋਂ ਪਹਿਲਾਂ ਆਪਾਂ ਮੈਦਾ ਪਾ ਲੈਣਾ, ਤੇ ਮੈਦਾ ਜਿਹੜਾ ਜਿੰਨੀ ਤੁਹਾਡੇ ਅਕੋਰਡਿੰਗ ਆ, ਮੇਰੀ ਕੁਆਂਟੀਟੀ ਇਸ ਲਈ ਜ਼ਿਆਦਾ ਹੁੰਦੀ ਹੈ ਕਿਉਂਕਿ ਵੀਕਐਂਡ ਤੇ ਅਸੀਂ ਇਕੱਲੇ ਨਹੀਂ ਹੁੰਦੇ, ਫਰੈਂਡ ਸਰਕਲ ਵੀ ਨਾਲ ਹੁੰਦਾ ਤੇ ਇੱਕ ਸੰਦੇਸ਼ ਜੀ ਨੇ ਜਿਹੜੇ ਸਾਡੇ ਨਾਲ ਰਹਿੰਦੇ ਨੇ ਉਹ ਵੀ ਹੁੰਦੇ ਨੇ। ਸੋ ਇਸ ਕਰਕੇ ਮੇਰੀ ਕੁਆਂਟੀਟੀ ਜਿਹੜੀ ਥੋੜੀ ਜਿਹੀ ਜ਼ਿਆਦਾ ਹੁੰਦੀ ਆ। ਤੇ ਆਪਾਂ ਜਿਹੜਾ ਮੈਂ ਤਰੀਕਾ ਇਹ ਸਿੱਖਿਆ ਕਿ ਜਿਹੜਾ ਆਪਾਂ ਬਣਾਉਂਦੇ ਆ ਨਾ, ਚਾਹੇ ਮੋਮੋਸ ਬਣਾਉਂਦੇ ਆ, ਚਾਹੇ ਆਪਾਂ ਸਮੋਸੇ ਬਣਾਉਂਦੇ ਆ, ਜਾਂ ਕੋਈ ਵੀ ਅਸੀਂ ਜਿਹੜੀ ਮੈਦੇ ਦੀ ਚੀਜ਼ ਬਣਾਉਂਦੇ ਆ ਨਾ, ਉਹਦੇ ਵਿੱਚ ਥੋੜਾ ਜਿਹਾ ਨਾ ਸਿਰਕਾ ਪਾ ਲੈਣਾ ਚਾਹੀਦਾ, ਕਿਉਂਕਿ ਸਿਰਕਾ ਪਾਉਣ ਦੇ ਨਾਲ ਜਿਹੜਾ ਇਹ ਆ ਥੋੜਾ ਜਿਹਾ ਨਾ ਉਹ ਹੋ ਜਾਂਦਾ ਹੈ ਲੱਛੇਦਾਰ, ਲਾਈਕ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਲਚੀਲਾ ਜਿਹਾ ਹੋ ਜਾਂਦਾ, ਲਟਕਣਾ ਜਿਹਾ, ਤਾਂ ਉਹਦੇ ਨਾਲ ਜਿਹੜਾ ਵੇਲਣਾ ਇਹ ਸੌਖਾ ਰਹਿੰਦਾ। ਅਦਰਵਾਈਜ਼ ਇਕੱਲਾ ਮੈਦਾ ਤੁਹਾਨੂੰ ਵੀ ਪਤਾ ਕਿ ਵੇਲਣਾ ਬਹੁਤ ਔਖਾ ਰਹਿੰਦਾ। ਤੇ ਮੈਂ ਇਹਦੇ ਵਿੱਚ ਮੈਂ ਪਾਉਣ ਲੱਗੀ ਹਾਂ ਥੋੜਾ ਜਿਹਾ ਸਿਰਕਾ। ਸਿਰਕਾ ਬਹੁਤ ਜ਼ਿਆਦਾ ਵੀ ਨਹੀਂ ਪਾਉਣਾ, ਥੋੜਾ ਜਿਹਾ ਹੀ ਪਾਉਣਾ। ਗੁੰਨ ਕੇ ਇਸ ਲਈ ਪਹਿਲਾਂ ਰੱਖਣ ਲੱਗੀ ਹਾਂ ਕਿਉਂਕਿ ਜਿੰਨਾ ਚਿਰ ਆਪਾਂ ਬਾਕੀ ਦਾ ਜਿਹੜਾ ਸਟੱਫ ਆ ਉਹ ਰੈਡੀ ਕਰਾਂਗੇ ਨਾ, ਤੇ ਉਨੇ ਚਿਰ 'ਚ ਜਿਹੜਾ ਮੈਦਾ ਵਾ ਉਹ ਚੰਗੀ ਤਰ੍ਹਾਂ ਜਿਹੜਾ ਵਾ ਸੈੱਟ ਹੋ ਜਾਊਗਾ, ਕਿਉਂਕਿ ਥੋੜਾ ਜਿਹਾ ਸੌਫਟ ਜਿਹਾ ਹੋ ਜਾਊਗਾ। ਆਪਾਂ ਹਮੇਸ਼ਾ ਹੀ ਜਦੋਂ ਵੀ ਕੋਈ ਵੀ ਮੱਠੀਆਂ ਬਣਾਉਂਦੇ, ਮਟਰ ਬਣਾਉਂਦੇ ਹਾਂ, ਤਾਂ ਹਮੇਸ਼ਾ ਹੀ ਤੁਹਾਨੂੰ ਪਤਾ ਕਿ ਆਪਾਂ ਮੈਦੇ ਨੂੰ, ਜਾਂ ਆਟਾ ਹੋਵੇ ਚਾਹੇ ਮੈਦਾ ਹੋਵੇ, ਅਸੀਂ ਪਹਿਲਾਂ ਗੁੰਨ ਕੇ ਰੱਖ ਲੈਂਦੇ ਹਾਂ, ਕਿਉਂਕਿ ਜਿਹੜਾ ਇਹਨੂੰ ਸੈਟਲ ਹੋਣ ਨੂੰ ਵੀ ਜਿਹੜਾ ਟਾਈਮ ਆ ਉਹ ਚਾਹੀਦਾ ਹੁੰਦਾ। ਬਾਕੀ ਤੁਹਾਨੂੰ ਜਿੱਦਾਂ ਠੀਕ ਲੱਗੇ ਤੁਸੀਂ ਆਪਣੇ ਅਕੋਰਡਿੰਗ। ਆਪਾਂ ਇਹਦੇ ਵਿੱਚ ਤਾਂ ਆਇਲ ਪਾਇਆ ਨਹੀਂ ਸੀ, ਸੋ ਆਇਲ ਲਾ ਕੇ ਰੱਖ ਦਿੰਦੇ ਹਾਂ ਕਿਉਂਕਿ ਬਾਅਦ ਵਿੱਚ ਥੋੜ੍ਹੀ ਜਿਹੀ ਜਿਹੜੀ ਆ ਉਹ ਆਪਾਂ ਨੂੰ ਆਸਾਨੀ ਰਹੇਗੀ। ਗਾਜਰਾਂ ਕੱਦੂਕਸ਼ ਕੀਤੀਆਂ ਹੋਈਆਂ, ਬੰਦ ਗੋਭੀ, ਕਲਰ ਇਹ ਹੈਗੀ ਆ ਪਰਪਲ ਕਲਰ ਦੀ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਪਾਉਣ ਲੱਗੀ ਹਾਂ ਚਿੱਟੀ ਬੰਦ ਗੋਭੀ ਤੇ ਥੋੜ੍ਹਾ ਜਿਹਾ ਪਾਵਾਂਗੇ ਪਨੀਰ। ਪਨੀਰ ਇਸ ਕਰਕੇ ਕਿਉਂਕਿ ਵੈਜੀਟੇਰੀਅਨ ਬਣਾ ਰਹੇ ਹਾਂ ਤਾਂ ਪਨੀਰ ਤੋਂ ਬਿਨਾਂ ਮਜ਼ਾ ਨਹੀਂ ਨਾ ਆਏਗਾ, ਇਸ ਕਰਕੇ ਮੈਂ ਪਨੀਰ ਪਾ ਰਹੀ। ਤੁਸੀਂ ਬਾਕੀ ਜੇ ਆਲੂ ਪਾਉਣਾ ਚਾਹੁੰਦੇ ਹੋ ਆਲੂ ਵੀ ਪਾ ਸਕਦੇ ਹੋ, ਮਟਰ ਪਾਉਣਾ ਚਾਹੁੰਦੇ ਹੋ ਮਟਰ ਪਾ ਸਕਦੇ ਹੋ, ਕੁਛ ਵੀ ਪਾਉਣਾ ਚਾਹੁੰਦੇ ਹੋ ਤੁਸੀਂ ਆਪਣੇ ਅਕੋਰਡਿੰਗ ਪਾ ਸਕਦੇ ਹੋ, ਪਰ ਮੈਂ ਇਹ ਸਾਰੀਆਂ ਚੀਜ਼ਾਂ ਪਾਈਆਂ ਨੇ। ਤੇ ਹਾਂ, ਇਹਨੂੰ ਕਿਉਂਕਿ ਮੈਂ ਫਰਾਈ ਕਰਕੇ ਬਣਾਉਣੇ ਨੇ, ਜੇ ਤੁਸੀਂ ਦੂਸਰੇ ਤਰੀਕੇ ਨਾਲ ਬਣਾਉਣੇ ਆ ਤਾਂ ਇਹ ਜਿਹੜੀ ਸਬਜ਼ੀਆਂ ਇਹ ਪਾਣੀ ਜ਼ਰੂਰ ਛੱਡਦੀਆਂ ਨੇ। ਤੁਸੀਂ ਇਹਨੂੰ ਨਮਕ ਤੇ ਕਾਲੀ ਮਿਰਚ ਲਾ ਕੇ ਰੱਖ ਸਕਦੇ ਹੋ ਤੇ ਉਹਨੂੰ ਉਸ ਤੋਂ ਬਾਅਦ ਨਿਚੋੜ ਕੇ ਇਹ ਸੁੱਕਾ ਸੁੱਕਾ ਰਹੇਗਾ ਤੇ ਤੁਸੀਂ ਇਹਦੇ ਨਾਲ ਸਟਫਿੰਗ ਕਰ ਸਕਦੇ ਹੋ। ਇਸਮੇ ਹੁਣ ਮੈਂ ਇਹਦੇ 'ਚ ਪਾ ਰਹੀ ਹਾਂ ਪਨੀਰ। ਸੌਰੀ, ਮੈਂ ਕਦੇ ਕਦੇ ਹਿੰਦੀ ਬੋਲ ਜਾਂਦੀ ਕਿਉਂਕਿ ਮੇਰੇ ਨਾਲ ਜੋ ਰਹਿੰਦੇ ਨੇ ਉਹ ਹਿੰਦੀ ਬੋਲਦੇ ਨੇ, ਸੋ ਇਸ ਕਰਕੇ ਹਿੰਦੀ ਬੋਲੀ ਜਾਂਦੀ ਆ, ਪਲੀਜ਼ ਉਹਨੂੰ ਮਾਫ ਕਰਿਓ। ਔਰ ਸੌਰੀ, ਇੱਕ ਚੀਜ਼ ਦੱਸਣੀ ਮੈਂ ਭੁੱਲ ਗਈ ਸੀ, ਉਹ ਆ ਸਪਰਿੰਗ ਅਨੀ ਅਨੀਅਨ, ਜਿਹਨੂੰ ਆਪਾਂ ਇੰਡੀਆ 'ਚ ਭੁੱਕਾਂ ਵਾਲੇ ਗੰਢੇ ਕਹਿ ਦਿੰਦੇ ਆ, ਭੁੱਕਾਂ ਵਾਲੇ ਪਿਆਜ਼ ਹੁੰਦੇ ਆ ਨਾ, ਉਹ ਵਾਲੇ ਨੇ, ਉਹ ਇਸ ਕਰਕੇ ਪਾਏ ਨੇ ਥੋੜ੍ਹਾ ਜਿਹਾ ਟੇਸਟ ਵਧੀਆ ਹੋ ਜਾਏ। ਤੇ ਹੁਣ ਮੇਰੇ ਕੋਲ ਟਾਈਮ ਥੋੜ੍ਹਾ ਜਿਹਾ ਘੱਟ ਆ, ਇਸ ਕਰਕੇ ਮੈਂ ਕੀ ਕਰਨ ਲੱਗੀ ਆ, ਪੈਨ ਦੇ ਵਿੱਚ ਇਹਨੂੰ ਸਟਰ ਫਰਾਈ ਕਰ ਲੈਂਦੀ ਆ। ਸਟਰ ਫਰਾਈ ਮਤਲਬ ਥੋੜ੍ਹਾ ਜਿਹਾ ਸੇਕ ਜਿਹਾ ਲਵਾ ਲੈਣੀ, ਜਿਹਦੇ ਨਾਲ ਇਹਦਾ ਜਿਹੜਾ ਪਾਣੀ ਛੱਡਣਾ ਹੈ ਨਾ ਉਹ ਉਹਦੇ 'ਚ ਹੀ ਛੱਡ ਦੇਵੇ। ਜਿਹੜੇ ਅਦਰਕ ਤੇ ਜਿਹੜਾ ਲਸਣ ਆ ਉਹਨੂੰ ਸਭ ਤੋਂ ਪਹਿਲਾਂ ਥੋੜ੍ਹਾ ਜਿਹਾ ਸੋਟੇ ਕਰਨ ਲੱਗੀ ਹਾਂ, ਉਸ ਤੋਂ ਬਾਅਦ ਬਾਕੀ ਦੀਆਂ ਚੀਜ਼ਾਂ ਪਾਉਂਗੀ। ਬਾਕੀ ਤੁਸੀਂ ਆਪਦੇ ਹਿਸਾਬ ਨਾਲ ਜਿੱਦਾਂ ਤੁਹਾਨੂੰ ਠੀਕ ਲੱਗਦਾ ਤੁਸੀਂ ਕਰ ਸਕਦੇ ਹੋ। ਪਾਵਾਂਗੇ ਪਿਆਜ਼। ਪਿਆਜ਼ ਵੀ ਮੈਂ ਚੌਪਡ ਕਰ ਲਏ ਸੀਗੇ। ਜਿਹੜਾ ਪਿਆਜ਼ ਚੌਪਡ ਕਰਨਾ ਤੁਸੀਂ ਆਪਣੇ ਅਕੋਰਡਿੰਗ ਵੀ ਸਾਈਜ਼ ਰੱਖ ਸਕਦੇ ਹੋ। ਮੈਂ ਥੋੜ੍ਹਾ ਜਿਹਾ ਬਰੀਕ ਚੌਪਡ ਕਰਦੀ ਹਾਂ, ਸੋ ਇਸ ਲਈ ਮੈਂ ਹਮੇਸ਼ਾ ਜਿਹੜਾ ਇਹ ਹੱਥ ਵਾਲਾ ਆਪਣਾ ਗ੍ਰਾਈਂਡਰ ਹੁੰਦਾ ਨਾ, ਇਹਨੂੰ ਯੂਜ਼ ਕਰਦੀ ਹਾਂ, ਠੀਕ ਹੈ। ਤੁਸੀਂ ਜੇ ਹੱਥ ਨਾਲ ਹੀ ਬਹੁਤ ਵਧੀਆ ਕੱਟ ਲੈਂਦੇ ਫਿਰ ਤਾਂ ਵੈਲ ਡਨ ਆ, ਕਿ ਬਹੁਤ ਵਧੀਆ ਗੱਲ ਆ ਕਿ ਤੁਸੀਂ ਹੱਥ ਦੇ ਨਾਲ ਹੀ ਇੰਨਾ ਵਧੀਆ ਕੱਟ ਲੈਂਦੇ ਹੋ, ਬਟ ਮੇਰੇ ਤੋਂ ਇੰਨੀ ਮਿਹਨਤ ਹੁੰਦੀ ਨਹੀਂ ਹੈਗੀ, ਸੋ ਮੈਂ ਤਾਂ ਚੋਪਿੰਗ ਚੋਪਰ ਦੇ ਨਾਲ ਕੱਟ ਲੈਂਦੀ ਹਾਂ। ਲਓ ਵੀ, ਆਪਣੇ ਪਿਆਜ਼ ਹਲਕੇ ਜਿਹੇ ਬਰਾਊਨ ਹੋ ਗਏ ਨੇ ਤੇ ਹੁਣ ਆਪਾਂ ਪਾਉਂਦੇ ਨੇ ਬਾਕੀਆਂ ਦੀਆਂ ਚੀਜ਼ਾਂ। ਵੈਸੇ ਇੰਨਾ ਸਟੱਫ ਵੇਖ ਕੇ ਤੁਹਾਨੂੰ ਸਾਰਿਆਂ ਨੂੰ ਲੱਗ ਰਿਹਾ ਹੋਏਗਾ ਕਿ ਇਹਨੇ ਕੀ ਸਾਰੇ ਪਿੰਡ ਨੂੰ ਰੋਟੀ ਖਵਾਉਣੀ ਆ। ਸਾਰੇ ਪਿੰਡ ਨੂੰ ਨਹੀਂ ਰੋਟੀ ਖਵਾਉਣੀ, ਖਾਣੇ ਤਾਂ ਆਪਾਂ ਹੀ ਆ, ਬਟ ਇਹ ਆ ਕਿ ਜਦੋਂ ਇਹਨਾਂ ਚੀਜ਼ਾਂ ਨੂੰ ਸੇਕ ਲੱਗਦਾ ਨਾ, ਥੋੜ੍ਹੀਆਂ ਰਹਿ ਜਾਂਦੀਆਂ ਨੇ ਨਾ। ਵੈਸੇ ਨਾ ਅੱਜ ਮੈਨੂੰ ਇਹ ਮੋਮੋਸ ਬਣਾ ਕੇ ਨਾ ਮੈਨੂੰ ਮੇਰੇ ਘਰਦਿਆਂ ਦੀ ਬੜੀ ਯਾਦ ਆ ਰਹੀ ਆ, ਔਰ ਮੈਂ ਇੱਕ ਚੀਜ਼ ਖੜੀ ਹੋਈ ਸੋਚ ਰਹੀ ਸੀ ਕਿ ਕਾਸ਼ ਇਹ ਚੀਜ਼ ਮੈਂ ਉਦੋਂ ਟਰਾਈ ਕਰ ਲਈ ਹੁੰਦੀ ਜਦੋਂ ਮੇਰੀਆਂ ਬੇਟੀਆਂ ਇੱਥੇ ਸੀ, ਉਸ ਟਾਈਮ ਕੀਤੀ ਨਹੀਂ। ਮੈਨੂੰ ਵੀ ਇਹ ਸ਼ੌਂਕ ਇਸ ਕਰਕੇ ਆਇਆ ਕਿਉਂਕਿ ਜਦੋਂ ਮੈਂ ਇੱਥੇ ਆਈ ਸੀ ਨਾ ਤੇ ਮੇਰੇ ਨੇਪਾਲੀ ਫਰੈਂਡ ਵੀ ਸੀਗੇ, ਮੇਰੇ ਸਾਊਥ ਇੰਡੀਆ ਤੋਂ ਵੀ ਫਰੈਂਡਸ ਨੇ, ਹਰ ਜਗ੍ਹਾ ਤੋਂ ਮੇਰੇ ਫਰੈਂਡ ਨੇ ਇੱਥੇ ਆ ਕੇ। ਸੋ ਇਸ ਕਰਕੇ ਮੈਨੂੰ ਹਰ ਤਰ੍ਹਾਂ ਦੀ ਜਿਹੜੀ ਡਿਸ਼ ਆ ਉਹ ਬਣਾਉਣੀ ਸਿੱਖੀ ਆ। ਰੀਸੈਂਟਲੀ ਸਾਡਾ ਇੱਕ ਫਰੈਂਡ ਮਹਾਰਾਸ਼ਟਰ ਤੋਂ ਵੀ ਆ, ਸੋ ਉਹ ਵੀ ਡਿਸ਼ਾਂ ਜਿਹੜੀਆਂ ਮੈਂ ਜ਼ਰੂਰ ਟਰਾਈ ਕਰੂੰਗੀ। ਵੈਸੇ ਰੰਗ ਬਰੰਗੀਆਂ ਸਬਜ਼ੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਨਾ, ਤਾਂ ਮੋਮੋਸ ਪਾ ਕੇ ਤਾਂ ਹੋਰ ਵੀ ਵਧੀਆ ਹੋ ਜਾਂਦੀਆਂ ਨੇ। ਵੈਸੇ ਸਬਜ਼ੀਆਂ ਤਾਂ ਖਾਣੀਆਂ ਚਾਹੀਦੀਆਂ ਨੇ, ਹਰੀਆਂ ਸਬਜ਼ੀਆਂ। ਤੇ ਹੁਣ ਹਿਲਾਉਂਦਿਆਂ ਹਿਲਾਉਂਦਿਆਂ ਮੈਂ ਤਾਂ ਗਈ ਹਾਂ ਥੱਕ, ਤੇ ਜਗਦੀਪ ਜੀ ਕਰਨ ਲੱਗ ਹਿਲਾਉਣ ਲੱਗੇ ਨੇ, ਕਿਉਂਕਿ ਅਸੀਂ ਜਦੋਂ ਵੀ ਵੀਕਐਂਡ ਦੇ ਉੱਤੇ ਕੁਕਿੰਗ ਕਰਦੇ ਹਾਂ ਇੱਦਾਂ ਦੀ, ਜੋ ਕਿ ਸਪੈਸ਼ਲ ਡਿਸ਼ ਬਣਨੀ ਹੋਵੇ, ਤਾਂ ਅਸੀਂ ਕਦੇ ਇਕੱਲੇ ਨਹੀਂ ਬਣਾਉਂਦੇ, ਸਾਰੇ ਰਲ ਮਿਲ ਕੇ ਅਸੀਂ ਜਿਹੜੀਆਂ ਡਿਸ਼ ਨੂੰ ਆ ਉਹ ਬਣਾਉਂਦੇ ਹਾਂ। ਕੋਈ ਕਟਿੰਗ ਕਰ ਰਿਹਾ ਹੁੰਦਾ ਹੈ, ਕੋਈ ਸਰਵ ਕਰ ਰਿਹਾ ਹੁੰਦਾ ਹੈ, ਕੋਈ ਹਿਲਾ ਰਿਹਾ ਹੁੰਦਾ ਹੈ, ਤੇ ਅਲੱਗ-ਅਲੱਗ ਤਰ੍ਹਾਂ ਨਾਲ ਜਿਹਦੀ ਜੋ ਜੋ ਜੋਬ ਹੁੰਦੀ ਹੈ, ਸਾਰੇ ਆਪਣੇ ਆਪ ਉਹ ਸੰਭਾਲ ਲੈਂਦੇ ਨੇ। ਸੋ ਇਹ ਹੁਣ ਤੁਸੀਂ ਵੇਖ ਲਿਆ ਵੀ ਕਿੰਨੀ ਜ਼ਿਆਦਾ ਲੱਗ ਰਹੀ ਸੀ ਨਾ ਪਹਿਲਾਂ ਦੇਖਣ ਨੂੰ, ਤੇ ਉਹਨੇ ਸੋਖ ਹੋ ਕੇ ਜਿੱਦਾਂ ਪਾਣੀ ਸੁੱਕ ਗਿਆ ਇਹਦਾ, ਤੇ ਕਾਫੀ ਥੋੜੀ ਜਿਹੀ ਰਹਿ ਗਈ ਆ। ਹੁਣ ਇਹਦੇ ਵਿੱਚ ਬਾਕੀ ਦੀਆਂ ਜਿਹੜੀਆਂ ਚੀਜ਼ਾਂ ਉਹ ਆਪਾਂ ਪਾਵਾਂਗੇ। ਹੁਣ ਆਪਾਂ ਜਦੋਂ ਕਿ ਇਹਦਾ ਪਾਣੀ ਸੁੱਕ ਗਿਆ, ਹਰੀ ਮਿਰਚ ਪਾ ਲੈਂਦੇ ਆ। ਮੈਂ ਕੋਈ ਜ਼ਿਆਦਾ ਮਸਾਲੇ ਤਾਂ ਪਾਉਣੇ ਨਹੀਂਗੇ, ਸੋ ਹਰੀ ਮਿਰਚ ਪਾ ਲਈ ਹੈ ਇਹਦੇ ਵਿੱਚ, ਤੇ ਕੋਰੀਐਂਡਰ ਔਰ ਜੀਰੇ ਦਾ ਪਾਊਡਰ ਪਾ ਲੈਂਦੇ ਹਾਂ ਆਪਾਂ, ਠੀਕ ਹੈ ਜੀ। ਤੇ ਥੋੜੀ ਜਿਹੀ ਕਾਲੀ ਮਿਰਚ ਵਾਈਟ ਐਂਡ ਨਮਕ। ਬਿਨਾਂ ਨਮਕ ਦੇ ਤਾਂ ਟੇਸਟ ਨਹੀਂ ਆਏਗਾ ਨਾ, ਸੋ ਇਸ ਕਰਕੇ ਥੋੜਾ ਜਿਹਾ ਨਮਕ। ਬਾਕੀ ਤੁਸੀਂ ਆਪਣੇ ਸਵਾਦ ਦੇ ਅਕੋਰਡਿੰਗ ਪਾ ਸਕਦੇ ਹੋ, ਕਿਉਂਕਿ ਕਈ ਵੱਧ ਖਾਂਦੇ ਨੇ, ਕਈ ਘੱਟ ਖਾਂਦੇ ਨੇ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਔਰ ਜਦੋਂ ਤੁਸੀਂ ਇਹਨੂੰ ਮਿਕਸ ਕਰ ਲਿਆ, ਥੋੜਾ ਜਿਹਾ ਠੰਡਾ ਹੋਣ ਤੋਂ ਬਾਅਦ ਤੁਸੀਂ ਇਹਦੇ ਵਿੱਚ ਪਾਣੀ ਹੈ mayonnaise. Okay, crunch momos. ਸੋ ਮੈਂ ਇਹ ਮੈਦਾ ਪਾਇਆ ਹੋਇਆ, ਇਹਦੇ ਵਿੱਚ ਪਾਣੀ ਪਾਉਣ ਜਾ ਰਹੀ ਹਾਂ, ਕਿਉਂਕਿ ਪਾਣੀ ਦੇ ਵਿੱਚ ਮੈਦਾ ਘੋਲਾਂਗੇ, ਠੀਕ ਹੈ। ਔਰ ਇਹਦੇ ਵਿੱਚ ਆਪਾਂ ਪਾਵਾਂਗੇ ਕਸ਼ਮੀਰੀ ਮਿਰਚ। ਇਹ ਬਹੁਤ ਹੀ ਵਧੀਆ ਡਿਫਰੈਂਟ ਤਰ੍ਹਾਂ ਦੇ ਮੋਮੋਜ਼ ਆ ਜਿਹੜੇ ਉਹ ਬਣ ਗਏ। ਜਿਵੇਂ ਕਹਿ ਦਿੰਦੇ ਨੇ, ਜੇ ਕੋਈ ਦੇਖਣ ਵਾਲਾ ਕਹੇਗਾ, ਉਹ ਕਹੇਗਾ ਇਹ ਕੀ ਗੱਲ, ਮੈਦੇ 'ਚ ਘੋਲ ਕੇ ਮੋਮੋਸ ਉਹ ਵੀ ਪਾਣੀ 'ਚ ਕਿੱਦਾਂ ਬਣ ਰਹੇ ਨੇ, ਹਨਾ। ਸੋ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਕਸ਼ਮੀਰੀ ਮਿਰਚ। ਮੈਂ ਕਸ਼ਮੀਰੀ ਮਿਰਚ ਇਸੇ ਲਈ ਪਾਣੀ ਆ ਕਿ ਥੋੜਾ ਜਿਹਾ ਮੋਮੋਜ਼ ਨੂੰ ਅੱਛਾ ਜਿਹਾ ਜਿਹੜਾ ਕਲਰ ਹੈ ਉਹ ਆ ਜਾਵੇ। ਨਾਲ ਨਮਕ, ਨਮਕ ਤੇ ਪਾ ਦਿੱਤਾ, ਬਟ ਇਹਦੇ ਵਿੱਚ ਥੋੜਾ ਜਿਹਾ ਸਿਰਕਾ ਜ਼ਰੂਰ ਪਾਉਣਾ ਹੈ, ਸਿਰਫ ਦੋ ਤਿੰਨ ਬੂੰਦਾਂ, ਤਾਂ ਜੋ ਜਿਹੜਾ ਵਾ ਇਹਦੇ 'ਚ ਕਰਾਰਾਪਨ ਜਿਹੜਾ ਵਾ ਬੈਟਰ ਦੇ ਵਿੱਚ ਉਹ ਆ ਜਾਵੇ, ਕਿਉਂਕਿ ਜਦੋਂ ਆਪਾਂ ਮੋਮੋਸ ਬਣਾ ਕੇ ਇਹਦੇ ਵਿੱਚ ਦੀ ਲਗਾਵਾਂਗੇ ਨਾ, ਅੱਗੇ ਪ੍ਰੋਸੈਸ ਤੁਸੀਂ ਦੇਖੋਗੇ ਤਾਂ ਉਹਦੇ ਬਿਨਾਂ ਜਿਹੜਾ ਇਹ ਟੇਸਟ ਆ ਨਾ, ਉਹ ਵਧੀਆ ਨਹੀਂ ਲੱਗੇਗਾ। ਸੋ ਇਹ ਬਣ ਗਿਆ, ਇਹ ਰੈਡੀ ਹੈ। ਜਾਂ ਕੌਰਨਸ ਫਲੈਕਸ ਹੁੰਦੇ ਨੇ, ਤੁਸੀਂ ਉਹ ਲੈ ਸਕਦੇ ਹੋ, ਕਿਉਂਕਿ ਅਸੀਂ ਇਹਨੂੰ ਕ੍ਰਿਸਪੀ ਬਣਾਉਣਾ ਹੈ ਤੇ ਦਿਖਣ 'ਚ ਬਹੁਤ ਸੋਹਣੇ ਲੱਗਣ। ਤੇ ਤੁਸੀਂ ਪੋਹਾ ਵੀ ਲੈ ਸਕਦੇ ਹੋ, ਠੀਕ ਹੈ। ਤੇ ਜੇ ਤੁਸੀਂ ਚਾਹੋ ਓਟਸ ਵੀ ਲੈ ਸਕਦੇ ਹੋ, ਬੈਡ ਬ੍ਰੈਡ ਕ੍ਰਮਸ ਲੈ ਸਕਦੇ ਹੋ, ਜੋ ਵੀ ਤੁਹਾਨੂੰ ਠੀਕ ਲੱਗੇ। ਚਾਹੇ ਤੁਸੀਂ ਇਹਨਾਂ ਨੂੰ ਹੱਥਾਂ ਦੇ ਨਾਲ ਜਿਵੇਂ ਕਰ ਸਕਦੇ ਹੋ, ਤੋੜ ਸਕਦੇ ਹੋ, ਲਾਈਕ ਇਹਨੂੰ ਮਿਕਸ ਕਰ ਸਕਦੇ ਹੋ। ਛੋਟਾ ਛੋਟਾ ਜਿਹਾ ਇਹਦਾ ਚੂਰਾ ਸਾਨੂੰ ਚਾਹੀਦਾ, ਕਿਉਂਕਿ ਇਹਨਾਂ ਨੇ ਜਿਹੜੇ ਮੋਮੋਸ ਦੇ ਆ ਬਾਹਰਲੀ ਸਾਈਡ ਲੱਗਣਾ ਹੈ। ਤੇ ਜਾਂ ਤੁਸੀਂ ਮਿਕਸੀ ਦੇ ਵਿੱਚ ਵੀ ਇਹਨੂੰ ਪਾ ਕੇ ਇੱਕ ਚੱਕਰ ਦੇ ਸਕਦੇ ਹੋ। ਸੋ ਆਪਣਾ ਹੁਣ ਜਿਹੜਾ ਆਟਾ ਹੈ ਉਹ ਰੈਡੀ ਹੈ ਤੇ ਹੁਣ ਆਪਾਂ ਬਣਾਵਾਂਗੇ ਮੋਮੋਸ। ਸੋ ਦੇਖਦੇ ਹਾਂ ਕੀ ਬਣਦਾ ਹੈ, ਕਿਉਂਕਿ ਇੱਥੇ ਹੀ ਆ ਕੇ ਆਪਣੀ ਗਰਾਰੀ ਜਿਹੜੀ ਆ ਉਹ ਅੜ ਜਾਣੀ ਆ, ਕਿਉਂਕਿ ਪਤਾ ਨਹੀਂ ਸਾਡੇ ਤੋਂ ਸਹੀ ਬਣਨੇ ਆ ਕਿ ਨਹੀਂ ਬਣਨੇ। ਬਸ ਮੇਰੀ ਇੱਜ਼ਤ ਹੁਣ ਰੱਬ ਦੇ ਹੱਥ ਹੈ, ਸੋ ਰੱਬ ਹੀ ਮੈਨੂੰ ਬਚਾਵੇ। ਸੋ let's see ਕਿ ਕਿੱਦਾਂ ਚੱਲਦੇ ਆਪਾਂ। ਓਕੇ, ਬਾਕੀ ਤੁਸੀਂ ਦੱਸਿਓ ਤੁਹਾਡੀ ਸੈਟਰਡੇ ਸੰਡੇ ਦੀ ਕੀ ਕੀ ਰੂਟੀਨ ਹੁੰਦੀ ਹੈ। ਮੈਨੂੰ ਵੀ ਵਧੀਆ ਲੱਗੂਗਾ ਤੁਹਾਡੇ ਬਾਰੇ ਜਾਣ ਕੇ, ਕਿਉਂਕਿ ਮੈਂ ਤਾਂ ਆਪਣੇ ਬਾਰੇ ਹਮੇਸ਼ਾ ਹੀ ਦੱਸਦੀ ਰਹਿੰਦੀ ਹਾਂ। ਤੁਸੀਂ ਵੀ ਮੈਨੂੰ ਆਪਦੇ ਬਾਰੇ ਜ਼ਰੂਰ ਦੱਸਿਓ। ਤੇ ਜੇ ਮੇਰਾ ਤੁਹਾਨੂੰ ਇਹ ਜਿਹੜਾ ਮੋਮੋਸ ਵਾਲਾ ਵੀਡੀਓ ਅੱਛਾ ਲੱਗਿਆ ਤਾਂ ਮੈਨੂੰ ਜ਼ਰੂਰ ਦੱਸਿਓ, ਫਿਰ ਮੈਂ ਹੋਰ ਵੀ ਵੱਧ ਤੋਂ ਵੱਧ ਜਿਹੜੀਆਂ ਕੁਕਿੰਗ ਦੀਆਂ ਡਿਸ਼ਿਜ਼ ਆ ਉਹ ਤੁਹਾਡੇ ਨਾਲ ਬਣਾ ਕੇ ਸ਼ੇਅਰ ਕਰਿਆ ਕਰੂੰਗੀ। ਸੋ ਇਹ ਆਪਣਾ ਬਣ ਕੇ ਤਾਂ ਇਹ ਹੋ ਗਿਆ ਰੈਡੀ। ਹੁਣ ਤੁਸੀਂ ਦੇਖਿਆ, ਵੈਸੇ ਤਾਂ ਮੈਦਾ ਬਹੁਤ ਘੱਟ ਵੱਧ ਆ, ਬਹੁਤ ਹਾਰਡ ਹੁੰਦਾ ਵੇਲਣਾ। ਇਹਦੇ ਵਿੱਚ ਮੈਂ ਸਿਰਕਾ ਪਾਇਆ ਸੀ ਨਾ, ਤਾਂ ਇਹ ਬਹੁਤ ਈਜ਼ੀ ਆ, ਬਹੁਤ ਵਧੀਆ ਜਿਹੜਾ ਬੈਟਰ ਆ ਇਹ, ਮਤਲਬ ਕਿ ਆਟਾ ਇਹ ਬਣ ਕੇ ਤਿਆਰ ਹੋਇਆ। ਤੇ ਹੁਣ ਆਪਾਂ ਪਾਉਂਦੇ ਹਾਂ, ਨਹੀਂ ਆਉਣੇ ਚਾਹੀਦੇ ਨੇ ਨਾ, ਰਾਈਟ? ਪਰ ਚਲੋ ਟਰਾਈ ਕਰਕੇ ਦੇਖਦੇ ਹਾਂ ਕੈਸੇ ਬਣਦੇ ਆ। ਸੋ ਚਲੋ, ਅਬ ਵੈਸੇ ਮੈਂ ਥੋੜਾ ਜਿਹਾ ਇਹਨੂੰ ਇਦਾਂ ਇਦਾਂ ਕਰਦਿਆਂ ਵੀ ਦੇਖਿਆ ਕਿ ਸਾਰੇ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਬਣਾਉਂਦੇ ਨੇ। I don't know ਕਿ ਕਿੱਦਾਂ ਬਣੇਗਾ, ਬਟ ਚਲੋ ਜਿੱਦਾਂ ਵੀ ਬਣੇਗਾ ਵਧੀਆ ਬਣੇਗਾ। ਓ ਮਾਈ ਗॉड, ਤੁਸੀਂ ਦੇਖਿਆ ਮੋਮੋਸ ਬਣ ਗਿਆ। ਓ ਮਾਈ ਗॉड, ਕਿੰਨਾ ਸੋਹਣਾ ਬਣਿਆ। ਸੋ ਮੈਂ ਇਦਾਂ ਹੀ ਕਰਕੇ ਹੌਲੀ ਹੌਲੀ ਜੋ ਆ ਸਾਰਾ ਇਹਨੂੰ ਤਿਆਰ ਕਰ ਲੈਣੀ ਆ। ਸੋ ਇਹ ਅੱਛਾ ਬਣ ਗਿਆ, ਨਾਟ ਬੈਡ, ਠੀਕ ਹੈ। ਤੇ ਕਿਉਂਕਿ ਆਪਾਂ ਤੈਨੂੰ ਫਰਾਈ ਕਰਨਾ ਹੈ, ਸੋ it's very good. ਤਾਂ ਮੈਂ ਬਾਕੀ ਦੇ ਬਣਾਉਣੀ ਆ ਤੇ ਤੁਹਾਨੂੰ ਦਿਖਾਣੀ ਆ। ਲਓ ਜੀ, ਆਪਣੇ ਮੋਮੋਸ ਬਣ ਕੇ ਰੈਡੀ ਨੇ। ਤੇ ਹੁਣ ਆਪਾਂ ਕੀ ਕਰਾਂਗੇ, ਇਹਨਾਂ ਨੂੰ ਇੱਕ ਇੱਕ ਮੋਮੋਸ ਨੂੰ ਆ ਇਹਦੇ ਵਿੱਚ ਕਰਾਂਗੇ, ਜਿਹੜਾ ਕਿ ਆਪਾਂ ਬਣਾਇਆ ਸੀਗਾ ਮੈਦੇ ਦੇ ਨਾਲ ਕਰਕੇ। ਉਸ ਤੋਂ ਬਾਅਦ ਇਹ ਜੋ ਆਪਣਾ ਬ੍ਰੈਡ ਕ੍ਰਮ ਵਾਲਾ ਇਹ ਬਣਿਆ ਹੋਇਆ ਨਾ, ਇਹਦੇ ਵਿੱਚ ਇਸ ਨੂੰ ਲਪੇਟ ਲਵਾਂਗੇ।
ਸੋ ਜਿਹਦੇ ਨਾਲ ਕੀ ਕ੍ਰਿਸਪੀ ਕ੍ਰਿਸਪੀ ਬਣਨੀ ਆ। ਉਹ ਪੂਰੀ ਤਰ੍ਹਾਂ ਜਿਹੜਾ ਹੋ ਚੁੱਕਾ ਹੈ, ਕਿੱਦਾਂ ਕਹਿੰਦੇ ਨੇ, ਪੂਰਾ ਗਰਮ ਹੋ ਚੁੱਕਾ ਹੈ ਤੇ ਮੈਂ ਇਹਦੇ ਵਿੱਚ ਮੋਮੋਸ ਪਾਉਣ ਜਾ ਰਹੀ ਹਾਂ। ਪਤਾ ਨਹੀਂ ਕੀ ਬਣੇਗਾ। ਓ ਮਾਈ ਗॉड। ਤੇ ਦੇਖਦੇ ਹਾਂ ਮੋਮੋਸ ਕਿੱਦਾਂ ਬਣਦੇ ਨੇ। ਪਿੰਨੀ ਵਧੀਆ ਟੇਸਟ। ਤੇ ਇਹ ਬਣ ਗਏ ਬੜੇ ਵਧੀਆ ਵਧੀਆ ਸੋਹਣੇ ਸੋਹਣੇ ਮੋਮੋਸ। ਥੋੜਾ ਮੇਰੇ ਮੋਮੋਸ ਦਾ ਜਿਹੜਾ ਸਾਈਜ਼ ਆ, ਉਹ ਥੋੜਾ ਜਿਹਾ ਵੱਡਾ ਹੈ, ਸਟੱਫ ਜ਼ਿਆਦਾ ਪਾ ਰਹੀ ਹਾਂ ਇਸ ਕਰਕੇ, ਪਰ ਤੁਸੀਂ ਆਪਣੇ ਅਕੋਰਡਿੰਗ ਰੱਖ ਸਕਦੇ ਹੋ। ਪਰ ਇਹ ਦੇਖੋ, ਇਹਨਾਂ ਦੀ ਸ਼ਕਲ ਕਿੰਨੀ ਸੋਹਣੀ ਲੱਗ ਰਹੀ ਹੈ, ਤੇ ਸ਼ਕਲ ਇੰਨੀ ਸੋਹਣੀ ਹੈ ਤਾਂ ਖਾਣ ਨੂੰ ਟੇਸਟੀ ਲੱਗਣਗੇ ਹੀ ਲੱਗਣਗੇ ਨਾ। ਲਓ ਬਈ, ਆਪਣੇ ਮੋਮੋਸ ਬਣ ਕੇ ਰੈਡੀ ਨੇ ਤੇ ਬਹੁਤ ਹੀ ਕ੍ਰਿਸਪੀ ਬਣੇ ਨੇ। ਮੈਂ ਇਹਨਾਂ ਦੇ ਉੱਤੇ ਲਾ ਦਿੱਤੀ ਹੈ ਸੌਸ। ਵੈਸੇ ਮੈਂ ਇਹ ਖਾਣੇ ਨਹੀਂ ਆ, ਬਟ ਮੈਨੂੰ ਅੱਜ ਇਹ ਦੇਖ ਕੇ ਬੜਾ ਹੀ ਹੋ ਰਿਹਾ ਕਿ ਕਾਸ਼ ਮੇਰੀ ਫੈਮਿਲੀ ਇੱਥੇ ਹੁੰਦੀ ਤਾਂ ਜ਼ਿਆਦਾ ਵਧੀਆ ਹੁੰਦਾ, ਕਿਉਂਕਿ ਮੇਰੀਆਂ ਬੇਟੀਆਂ ਨੂੰ ਮੋਮੋਸ ਬਹੁਤ ਪਸੰਦ ਨੇ। ਤੇ ਪਲੀਜ਼ ਜੇ ਤੁਹਾਨੂੰ ਮੇਰਾ ਇਹ ਵਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਦਿਨ ਦੁੱਗਣੀ ਰਾਤ ਤਿੱਗਣੀ ਤਰੱਕੀ ਕਰੋ।